ਬਾਈ ਜੀ, ਆਪਾਂ ਮੇਨ CHARACTER, ਉਹਨਾਂ ਨੂੰ ਛੱਡੋ, ਤੁਸੀਂ ਤਾਂ ਭੋਰਨ ਲੱਗੇ ਹੋਏ ਨੇ। ਆਪਾਂ ਮੇਨ CHARACTER ਹੈ, ਆਪਾਂ ਅੱਜ ਦੀ ਵੀਡੀਓ ਸ਼ੂਟ ਕਰਦੇ ਆ।
ਆ ਦੇਖੋ ਜੀ, ਆਏ ਤਾਂ ਵੀਡੀਓ ਬਣਾਉਣ ਦੀ ਆ ਕੀਨੂਆਂ ਨੂੰ ਹੋਲੇ।
ਬਾਈ, ਗੁਰਦੁਆਰੇ ਨੇ ਲੱਤੇ ਨੇ ਯਾਰ ਆਪਾਂ।
ਗੁਰਦੁਆਰੇ ਵਾਲੇ ਲੰਗਰ ਲਈ ਲੈਣ ਤੁਸੀਂ।
ਅਸੀਂ ਜੀ ਲੰਗਰ ਖਾਣ ਚੱਲੇ ਆ।
ਹੋਰ ਤਾਂ ਕੋਈ ਕੰਮ ਕਿਉਂ ਘਰ ਦੇ ਰੋਟੀ ਨਾ ਦਿੰਦੇ ਤੁਹਾਨੂੰ?
ਕਿੰਨੂ
ਹਾਂ ਵੀ ਤੇਰਾ ਕੀ, ਤੈਨੂੰ ਵੀਰੇ ਸਕ੍ਰਿਪਟ ਲਈ ਬੁਲਾਇਆ ਸੀ ਕੋਈ ਸਕ੍ਰਿਪਟ।
ਬਾਈ ਆਇਆ ਆਇਆ ਬਾਈ, ਕਿੰਨੂ ਠੰਡੇ ਹੋ ਰਹੇ ਨੇ, ਚੱਲ ਯਾਰ।
ਕੀਨੂ ਠੰਡੇ ਹੋ ਰਹੇ ਨੇ, ਕੰਮ ਤਾਂ ਹੈ ਨਹੀਂ ਆਪਾਂ ਨੂੰ ਕੋਈ।
ਬਾਈ, ਉਹ ਇੱਕ ਦਿਖਦਾ ਇੱਕ
ਹਾਂ।
ਕਮਾਲ, ਉਹ ਸਾਹਮਣੇ ਵਾਲਾ ਜਿਹੜਾ ਗੁਰਦੁਆਰਾ ਨਾ, ਉਹਦੀ ਆ ਜਗ੍ਹਾ ਸਾਰੀ ਆ।
ਆਹਾ, ਫਿਰ ਮਤਲਬ ਜਿਹੜੇ ਖੇਤੀ ਕਰਦੇ ਨੇ ਇਹਨਾਂ ਨੇ ਫਿਰ ਮੁੱਲ ਦੀ ਲਈ ਵੀ ਆ ਠੇਕੇ ਤੇ।
ਹਾਂ ਉਹ ਨਹੀਂ, ਆ ਮੂਰਲੀ ਜਿਹੜੀ ਉੱਥੇ ਬੈਕ ਸਾਈਡ ਆ, ਇੱਕ ਬੈਕ ਸਾਈਡ ਆ,
ਤਾਂ ਤੇਰੇ ਤੇ ਕੁਆਲਿਟੀ ਕਿਵੇਂ ਆ ਰਹੀ ਹੈ?
ਕਿੰਨੀ ਕੁ ਬੈਕ ਸਾਈਡ ਜਾਣਾ?
ਕੁਆਲਿਟੀ ਦਿਖਾਈ।
ਉਹ ਸਾਹਮਣੇ ਦਿਖਦਾ ਰਿਹਾ।
ਕੀ ਇੱਥੇ
ਉਹ ਸਾਹਮਣੇ
ਕਿੰਨੀ ਕੁ ਸਾਹਮਣੇ?
ਉਹ ਮੋਟਰ ਟੱਪ ਗਿਆ ਵਾਲਾ ਉਹ ਆਇਆ ਯਾਰ ਗੁਰਦੁਆਰੇ ਵਿੱਚ ਉਹ
ਉਹ ਯਾਰ ਤੁਸੀਂ ਰਹਿਣ ਦਿਓ ਯਾਰ। ਹਾਂਜੀ ਗਾਈਜ਼, ਅਸੀਂ
ਚੈਲੰਜ ਪੂਰਾ ਕਰਨ ਆਇਆ।
ਹਾਂ
ਕਹਿੰਦੇ 2 ਘੰਟੇ ਜੰਗਲ ਚ ਬਿਤਾਓ, ਖੁੰਖਾਰ ਜੰਗਲ ਭੈਣ।
ਕੀ ਕਰਨ ਆਏ ਸੀ ਆਪਾਂ ਇੱਥੇ?
ਠੀਕ ਹੈ ਨਾ, ਮੈਨੂੰ ਤਾਂ ਨਹੀਂ ਪਤਾ।
ਤੁਸੀਂ ਉਹੀ
ਉਹਦੇ ਸ਼ਿਕਾਰ ਸ਼ਿਕਾਰ ਸ਼ਿਕਾਰ, ਚਲੋ ਸ਼ਿਕਾਰ ਕਰੇ।
ਤੂੰ ਸ਼ਿਕਾਰੀ ਆ?
ਹਾਂ ਆਇਆ ਸ਼ਿਕਾਰ ਕਰੇ, ਚਲੋ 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 ਸ਼ਿਕਾਰ ਕਰੇ।
ਸ਼ਕਲ ਤਾਂ ਤੇਰੀ ਕੁੱਤੇ ਨਾਲੋਂ ਭੈੜੀ ਆ। ਦੇਖ ਲੈ ਜੇ ਕੋਈ ਪਿੱਛੇ ਪੈ ਗਿਆ ਛਡਾਣਾ ਮੈਂ ਵੀ ਨਹੀਂ।
ਬੈਕ ਕੈਮਰਾ ਲਗਾ, मैं कुछ दिखाना चाहना। गाइस कुछ मिला है देखो, गाइस देखो कुछ तो है,
ਕੁਛ ਤਾਂ ਹੈ, ਲੇਕਿਨ ਕਿਆ ਹੈ।
बट ये हमारा आज का भोजन बन सकता है। ठीक है, चलो आगे कुछ और ढूंढते हैं।
ਹੈਲੋ।
वो देखो शिकार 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 शिकार, आजा आजा आजा।
ਅਭੀ ਜਿਹੜੀ ਮੋਟਰ ਨਹੀਂ ਸਾਹਮਣੇ ਦਿਖਦੀ।
ਲਓ ਜੀ, ਕਹਿੰਦੇ ਟੀਮ ਦੇ ਵਿੱਚ ਇੱਕ ਮੈਂਬਰ ਦਾ ਵਾਧਾ ਹੋ ਗਿਆ ਹੈ, ਨਵਾਂ ਮੈਂਬਰ ਜੁੜ ਚੁੱਕਿਆ। ਤੁਸੀਂ ਕੀ ਕਹਿਣਾ ਚਾਹੋਗੇ?
Welcome bro. ਨਵਾਂ ਸਾਡੇ ਚੈਲੰਜ ਦੇ ਵਿੱਚ ਨਵਾਂ ਨਵਾਂ ਚਿਹਰਾ ਦੇਖਣ ਨੂੰ ਮਿਲਿਆ।
ਚੈਲੰਜ।
ਕਿ ਤੈਨੂੰ ਗੁੱਸੇ ਦਾ ਹੈਗਾ ਹੈ ਕਿ ਇੱਕ ਸੌ ਆ ਗਿਆ।
ਲਓ ਜੀ, ਕਹਿੰਦੇ 15-20 ਮਿੰਟ ਇੱਥੇ ਖਰਾਬ ਕਰਨ ਤੋਂ ਬਾਅਦ ਇੱਥੋਂ ਖਾਲੀ ਹੱਥ ਜਾਂਦੇ ਹੋਏ ਨਿਰਾਸ਼ਾਜਨਕ।
ਨਾ ਨਾ
ਇਹ ਕਹਿੰਦੇ ਖਾਲੀ ਹੱਥ ਨਹੀਂ ਜਾਣਾ, ਕੁਛ ਨਾ ਕੁਛ ਤਾਂ ਲੈ ਕੇ ਜਾਵਾਂਗੇ।
ਸ਼ਿਕਾਰ ਉਹ ਗੰਨੇ ਹੈਗੇ ਆ ਯਾਰ।
ਫਿਰ ਤੁਹਾਨੂੰ ਕਿੱਦਾਂ ਦਾ ਫੀਲ ਹੋ ਰਿਹਾ, ਤੁਸੀਂ ਇੱਥੋਂ ਖਾਲੀ ਹੱਥ ਵਾਪਸ ਜਾ ਰਹੇ ਹੋ?
ਖਾਲੀ ਤਾਂ ਨਹੀਂ ਆ ਰਹੇ।
ਹਾਂ, ਤੁਹਾਨੂੰ ਕਿੱਦਾਂ ਦਾ ਫੀਲ ਹੋ ਰਿਹਾ, ਤੁਸੀਂ ਇੱਥੋਂ ਖਾਲੀ ਜਾ ਰਹੇ ਹੋ?
ਖੜਾ ਖੜਾ।
ਹਾਂਜੀ, ਕੀ ਕਹਿਣਾ ਚਾਹੋਗੇ, ਤੁਸੀਂ ਇੱਥੇ ਖਾਲੀ ਹੱਥ ਆਏ ਤੇ ਖਾਲੀ ਹੱਥ ਜਾ ਰਹੇ ਹੋ?
ਖਾਲੀ ਨਹੀਂ ਆ।
ਨਹੀਂ, ਵੈਸੇ ਉਹ ਗੰਨੇ ਹੈਗੇ।
ਤੇਰਾ ਕਹਿਣਾ।
ਨਹੀਂ, ਤੁਸੀਂ ਕਿੱਦਾਂ ਦਾ ਫੀਲ ਕਰ ਰਹੇ ਹੋ? ਤੁਸੀਂ ਗੇਮ ਛੱਡ ਕੇ ਆਏ ਇੱਥੇ ਸਾਡੇ ਕੋਲ ਸਪੈਸ਼ਲ।
ਬਹੁਤ ਬੁਰਾ ਫੀਲ ਕਰ ਰਹੇ ਹਾਂ ਜੀ।
ਓਹੋ, ਗਲਤੀ ਕਰਤੀ ਹੈ ਨਾ ਆ ਕੇ।
ਕੁਝ ਨਹੀਂ ਮਿਲਿਆ।
ਆਹ ਦੇਖ, ਆ ਇੱਕ ਆਹ।
ਕੁਝ ਨਹੀਂ ਮਿਲਿਆ। ਨਹੀਂ, ਵੈਸੇ ਮਿਲਿਆ ਤਾਂ ਸੀਗਾ।
ਕੀ?
ਉਹ ਕਿਆ ਕਹਿੰਦੇ ਨੇ ਉਹਨੂੰ ਯਾਰ?
ਕੀ ਨੂੰ?
ਕੀ ਨੂੰ ਪਿਲਾ ਦੋ ਮੌਸਮੀ ਕਾ।
ਹਾਂ।
ਹੈਲੋ ਬਾਈ, ਉਰੇ ਆਓ ਜੀ ਯਾਰ। ਆਪਾਂ ਕੁਝ ਕਰਦੇ ਹਾਂ। ਬਾਈ, ਜਿਹੜਾ ਤੁਸੀਂ ਕੀਤਾ ਨਾ, ਬਹੁਤ ਵਧੀਆ ਲੱਗਿਆ। ਠੀਕ ਹੈ, ਐ ਨਹੀਂ ਛੱਡੋ ਯਾਰ ਇਹਨੂੰ, ਫੜ ਫੜ ਫੜ, ਇਹ ਤੁਹਾਡਾ ਧਿਆਨ, ਠੀਕ ਹੈ।
ਲਓ ਜੀ, ਆਏ ਤਾਂ ਆਪਾਂ ਵੀਡੀਓ ਬਣਾਉਣ ਸੀ, ਪਰ ਪਤਾ ਸਾਨੂੰ ਵੀ ਨਹੀਂ ਲੱਗਿਆ ਕੀ ਹੋ ਗਿਆ। ਇਹ ਤਾਂ ਉਹੀ ਗੱਲ ਹੋ ਗਈ, ਕਹਿੰਦੇ ਭੋਰਨ ਵਾਲੇ ਭੋਰ ਹੀ ਜਾਂਦੇ, ਪਾੜ ਕੇ ਸੀਨਾ ਪੱਥਰਾਂ ਦਾ। ਚਲੋ ਵੀ ਮਿੱਤਰੋ, ਬਾਕੀ ਤੁਹਾਡਾ ਕੰਮ ਹੈ ਲਾਈਕ, ਕਮੈਂਟ, ਸ਼ੇਅਰ ਕਰਨ ਦਾ। ਬਾਕੀ ਆਪਾਂ ਅਗਲੀ ਵੀਡੀਓ 'ਚ ਦੇਖਾਂਗੇ, ਕੋਸ਼ਿਸ਼ ਕਰਾਂਗੇ ਭੋਰਨ ਦੀ ਵੀ ਇਸ ਤੋਂ ਵਧੀਆ ਭੋਰੀਏ, ਤਾਂ ਜੋ ਤੁਹਾਨੂੰ ਪਸੰਦ ਆ ਸਕੇ। ਬਾਕੀ ਚਲੋ, ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਧੰਨਵਾਦ।